ਨਾ ਮੈਂ ਜਥੇਬੰਦੀ ਦਾ ਵਿਕਿਆ ਵਾਂ 1 ਰੁਪਈਏ ਦਾ ਵੀ। ਪਹਿਲੀ ਜਥੇਬੰਦੀ 'ਚ ਵੀ ਰਿਹਾ ਬੈਠਾ ਕਾਰ ਸਿੰਘ ਸਾਹਿਬ ਤੋਂ ਬੈਠਾ ਵਾ, ਹੁਣ ਵਾਲੇ 'ਚ ਵੀ 1 ਰੁਪਈਏ ਦਾ ਨਹੀਂ, ਇੱਕ ਆਨੇ ਦਾ ਨਹੀਂ, ਨਵੇਂ ਪੈਸੇ ਦਾ ਵੀ ਕੋਈ ਵਫਾਦਾਰੀ ਕਰ ਦੇਣ, ਮੈਂ ਸਿਰ ਲੁਹਾ ਲੂੰਗਾ। ਇੰਨਾ ਲੋਕ ਤਾਂ ਵਿਕੇ, ਇਹਨਾਂ ਦੇ ਸੌਦੇ ਕੀਤੇ ਆ। ਆਹ ਕੁੜੀਆਂ ਢਾਈ ਨਿਕਲਦੀਆਂ ਜਾ ਜਾ ਕੇ ਸਾਡੇ ਚੰਗੇ ਭਲੇ ਬੰਦੇ ਜਿਨ੍ਹਾਂ ਦੀਆਂ ਕੋਠੀਆਂ ਢਾਹ ਦਿੱਤੀਆਂ, ਬੂਹੇ ਢਾਹ ਦਿੱਤੇ, ਗੋਬਰ ਗੈਸ ਪੁੱਟ ਦਿੱਤੇ, ਬੋਰਾਂ ਦੇ ਬੋਰ ਪੁੱਟ ਦਿੱਤੇ, ਪਾਸੇ ਸੁੱਟਤੇ ਆ। ਇਹ ਗੁੰਡਾਗਰਦੀ ਗੱਲ ਆ ਬਈ, ਗੁੰਡਾਗਰਦੀ। ਇਹ ਕਿੱਥੇ ਇਜਾਜ਼ਤ ਦਿੰਦੀ ਸਾਨੂੰ? ਕੋਈ ਜਥੇਬੰਦੀ ਹੋਵੇ, ਭਾਵੇਂ ਕੋਈ ਕਿਸੇ ਦਾ ਅਕਾਲੀ ਹੋਏ, ਉਹ ਜਿਹੜਾ ਯਾਰ ਲਾਗੇ ਖੜੋ ਕੇ ਢੋਂਦਾ ਰਿਹਾ, ਉਹਦੀ ਤਾਂ ਸਾਰੀ ਕੋਠੀ ਸਰਕਾਰੀ ਥਾਂ 'ਚ ਆ। ਦੱਸਣ ਨੂੰ ਆ ਤੇਰਾ ਸਾਗ ਨਹੀਂ ਕਰ ਸਰਕਾਰੀ ਥਾਂ 'ਚ, ਤੇ ਫਿਰ ਲੋਕਾਂ ਦੀਆਂ ਜ਼ਿਆਦੀਆਂ ਦੀਂਹਦੀਆਂ।
ਆਪਾਂ ਉਹਦੇ ਨਾਲ ਨਾ ਗੱਲ ਕਰੀਏ, ਸਿੱਧੀ ਕਰੋ।
ਨਹੀਂ, ਗੱਲ ਤਾਂ ਸਿੱਧੀ ਕਰਨ ਡਏ ਆ, ਉਹਨੂੰ ਪਤਾ ਨਾ ਉਹ ਮੁੰਡੇ ਨੂੰ। ਪਰ ਚੀਜ਼ ਇਹ ਆ ਵੀ ਲੋਕਾਂ ਦੀਆਂ ਜਦੋਂ ਢਹਿੰਦੀਆਂ ਉਦੋਂ ਸਾਨੂੰ ਖੁਸ਼ੀ ਚੜ੍ਹਦੀ ਆ। ਆਪ ਵੀ ਅਸੀਂ ਮਾੜਾ ਮੋਟਾ ਵੇਖੀਏ ਵੀ ਸਾਡਾ ਨਹੀਂ ਇਹ ਕੰਮ ਚਾਹੀਦਾ, ਅਸੀਂ ਇਹਨਾਂ ਲੋਕਾਂ ਭਰਾਵਾਂ ਦੇ ਨਾਲ ਖੜੋਣਾ, ਨਹਿਰ ਬਣਾਉਣ, ਸਵੇਰੇ ਬਣਾਉਣ, ਉਦੋਂ ਦਾ ਇਹਨੇ ਬਣਾਉਣ, ਨਹਿਰ ਨਹੀਂ ਰੋਕਾਂਗੇ। ਆ ਬੈਠਾ ਵਾ, ਆ ਗਿਆ ਫੌਜੀ, ਇਹਨਾਂ ਦੀ ਪੈਲੀ ਦੇ ਵਿੱਚੋਂ 10-15 ਕਰਮਾਂ ਨਿਸ਼ਾਨਦੇਹੀ ਤੋਂ ਬਾਹਰ ਕਣਕਾਂ ਮਿੱਧ ਗਏ ਸਾਡੀਆਂ। ਜਿੱਥੇ ਨਹਿਰ ਬਣਦੀ ਉੱਥੇ ਵੜਿਆ ਕੋਈ ਨਹੀਂਗਾ। ਹਨੇਰਾ ਆਇਆ ਸੀ, ਅਸੀਂ ਆਖਿਆ ਵੀ ਜਾ ਕੇ ਅਸੀਂ ਕੀ ਉਹਨਾਂ ਦੇ ਨਾਲ ਲੜਾਂਗੇ, ਝਗੜਾਂਗੇ ਪੁਲਿਸ ਦੇ ਨਾਲ, ਵੀ ਚੱਲ ਠੀਕ ਹੀ ਥਾਂ ਤੇ ਬਣਾਉਣਗੇ। ਹੁਣ ਜੋ ਸਹੀ ਨਿਸ਼ਾਨਦੇਹੀ ਕਰਦੇ ਤੇ ਇੱਕ ਨਹਿਰ ਸਾਡੀ ਪੈਲੀ 'ਚ ਹੋਰ ਬਣ ਗਈ ਇਹਦਾ ਮਤਲਬ। ਇਸ ਕਰਕੇ ਮੇਰੇ ਭਰਾਓ, ਕੋਈ ਕਿਤੇ ਜਾਵੇ, ਕੋਈ ਕਿਤੇ ਨਾ ਜਾਵੇ, ਆਹ ਜਿਹੜਾ ਗੁੰਡਾਗਰਦੀ ਹੋਈ ਆ, ਇਹਦੇ ਆਪਾਂ ਬਰਖਲਾਫ ਆ। ਬਿਲਕੁਲ ਅੱਜ ਹੀ ਬਰਖਲਾਫ ਆ ਤੇ ਕੱਲ੍ਹ ਹੀ ਬਰਖਲਾਫ ਆ। ਕਿਸੇ ਦੀ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਫਸਲ ਵਾਹੁਣੀ, ਜੋਰਾ ਜਰਬੀ ਵਾਹੁਣੀ, ਪੁਲਿਸ ਲਿਆ ਕੇ ਵਾਹੁਣੀ, ਫਿਰ ਕਿਸੇ ਦੇ ਕੋਠੇ ਢਾਹ ਦੇਣੇ, ਬੂਹੇ ਢਾਹ ਦੇਣੇ, ਬਰਾਂਡੇ ਢਾਹ ਦੇਣੇ, ਤੂੜੀਆਂ ਖਰਾਬ ਕਰ ਦੇਣੀਆਂ, ਬੋਰ ਪੁੱਟ ਘੱਤਣੇ। ਆਪਾਂ ਇਸ ਗੁੰਡਾਗਰਦੀ ਦੇ ਬਿਲਕੁਲ ਹੀ ਬਰਖਲਾਫ ਆ। ਅੱਜ ਵੀ ਤੁਹਾਡੇ ਨਾਲ ਆ, ਕੱਲ੍ਹ ਵੀ ਤੁਹਾਡੇ ਨਾਲ ਆ। ਮਤਲਬ ਜਿੱਥੇ ਗੁੰਡਾਗਰਦੀ ਆ, ਨਹਿਰ ਬਣ ਜੇ, ਬਣਾਈ ਜਾਣ, ਮਹਿਕਮੇ ਦਾ ਥਾਂ ਯਾਰ ਬਣਾ ਲੈਣ, ਅਸੀਂ ਨਹਿਰ ਨੂੰ ਰੋਕਦੇ ਨਹੀਂਗੇ। ਪਰ ਜੇ ਇਸ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਜਿੰਨਾ ਚਿਰ ਉਹ ਗਾੜ ਦੇ ਪਾਸੇ ਨਿਕਾਸ ਨਹੀਂ ਹੋ ਜਾਂਦਾ, ਓਨਾ ਚਿਰ ਨਹਿਰ ਪਿੱਛੋਂ ਨਹੀਂ ਬਣਾਈ ਜਾਊਗੀ। ਗਾੜ ਦੇ ਬੰਨੇ ਨਿਕਾਸ ਹੋਇਆ ਜਾਂ ਨਹੀਂ ਹੋਇਆ, ਉਹਦਾ ਉਹ ਕਮੇਟੀ ਫੈਸਲਾ ਕਰੇ। ਜਿਹੜੀ ਕਮੇਟੀ ਚੁਣੀ ਆ, ਉਹ ਇੱਥੇ ਆਵੇ, ਸਾਰੇ ਮੈਂਬਰ ਆਉਣ, ਉਹ ਫੈਸਲਾ ਕਰਨ ਵੀ ਸਹੀ ਹੋਇਆ ਜਾਂ ਗਲਤ ਹੋਇਆ ਵਾ। ਮੈਂ ਇੰਨੀਆਂ ਗੱਲਾਂ ਕਹਿੰਦਾ ਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਮੈਂ ਜਥੇਬੰਦੀ ਦਾ ਵਿਕਿਆ ਵਾਂ 1 ਰੁਪਈਏ ਦਾ ਵੀ। ਪਹਿਲੀ ਜਥੇਬੰਦੀ 'ਚ ਵੀ ਰਿਹਾ ਬੈਠਾ ਕਾਰ ਸਿੰਘ ਸਾਹਿਬ ਤੋਂ ਬੈਠਾ ਵਾ, ਹੁਣ ਵਾਲੇ 'ਚ ਵੀ 1 ਰੁਪਈਏ ਦਾ ਨਹੀਂ, ਇੱਕ ਆਨੇ ਦਾ ਨਹੀਂ, ਨਵੇਂ ਪੈਸੇ ਦਾ ਵੀ ਕੋਈ ਵਫਾਦਾਰੀ ਕਰ ਦੇਣ, ਮੈਂ ਸਿਰ ਲੁਹਾ ਲੂੰਗਾ। ਇੰਨਾ ਲੋਕ ਤਾਂ ਵਿਕੇ, ਇਹਨਾਂ ਦੇ ਸੌਦੇ ਕੀਤੇ ਆ। ਆਹ ਕੁੜੀਆਂ ਢਾਈ ਨਿਕਲਦੀਆਂ ਜਾ ਜਾ ਕੇ ਸਾਡੇ ਚੰਗੇ ਭਲੇ ਬੰਦੇ ਜਿਨ੍ਹਾਂ ਦੀਆਂ ਕੋਠੀਆਂ ਢਾਹ ਦਿੱਤੀਆਂ, ਬੂਹੇ ਢਾਹ ਦਿੱਤੇ, ਗੋਬਰ ਗੈਸ ਪੁੱਟ ਦਿੱਤੇ, ਬੋਰਾਂ ਦੇ ਬੋਰ ਪੁੱਟ ਦਿੱਤੇ, ਪਾਸੇ ਸੁੱਟਤੇ ਆ। ਇਹ ਗੁੰਡਾਗਰਦੀ ਗੱਲ ਆ ਬਈ, ਗੁੰਡਾਗਰਦੀ। ਇਹ ਕਿੱਥੇ ਇਜਾਜ਼ਤ ਦਿੰਦੀ ਸਾਨੂੰ? ਕੋਈ ਜਥੇਬੰਦੀ ਹੋਵੇ, ਭਾਵੇਂ ਕੋਈ ਕਿਸੇ ਦਾ।